ਠੀਕ ਹੈ।
ਸਰ, ਇੱਕ ਉਹ ਅਮ, ਰਜਿੰਦਰਾ ਹਸਪੀਟਲ ਜਿਹੜਾ ਪਾਣੀ ਭਰਿਆ ਜੀ, ਉਹਦੇ ਬਾਰੇ ਕੀ?
ਦੇਖੋ, ਉਹਦੇ 'ਚ ਆਪਾਂ ਹਰ ਇੱਕ ਚੀਜ਼ ਨਾ ਇੱਕ ਨਿਊਜ਼ ਨਹੀਂ ਹੁੰਦੀ। ਜਿਵੇਂ ਹੁਣ ਅ, ਜਿਹੜੀਆਂ ਏ ਬੀ ਸੀ ਪਾਰਟੀਆਂ, ਇਹ ਸਿੱਧਾ ਐਕਸ 'ਤੇ ਪਹੁੰਚ ਜਾਂਦੀਆਂ ਇਹ ਜੀ। ਮਤਲਬ ਨਾ ਜੇ ਹੁਣ ਤੁਹਾਡੇ ਘਰ 'ਚ ਵੀ ਏ ਸੀ ਲੱਗਿਆ, ਤੁਸੀਂ ਉਹਦੀ ਰਿਪੇਅਰ ਕਰਾਉਂਦੇ ਹੋ, ਉਹਦੀ ਸਰਵਿਸ ਕਰਦੇ ਹੋ, ਥੋੜ੍ਹੀ ਜਿਹੀ ਲਾਈਟ ਬੰਦ ਕਰਦੇ ਹੋ ਨਾ ਜੀ, ਉਹ ਸਾਨੂੰ ਹਸਪਤਾਲ 'ਚ ਵੀ ਕਰਨਾ ਪਊਗਾ ਜੀ। ਤੁਹਾਡੇ ਘਰੇ ਵੀ ਕਿਸੇ ਵੇਲੇ ਪਾਣੀ ਦੀ ਟੂਟੀ ਖਰਾਬ ਹੋ ਜਾਂਦੀ ਹੈ, ਫ੍ਰੀ ਹੋ ਜਾਂਦੀ ਹੈ, ਉੱਥੇ ਵੀ ਇੱਕ ਟੂਟੀ ਫ੍ਰੀ ਹੋ ਗਈ। ਹੁਣ ਇਹ ਮਤਲਬ ਆਪਾਂ ਨੂੰ ਜਿਹੜਾ ਜਦੋਂ ਆਪਾਂ ਉੱਥੇ ਨਾ ਜਿਹੜਾ ਸਟਾਫ ਨੇ ਇਮੀਡੀਏਟਲੀ ਰਿਸਪੌਂਡ ਕੀਤਾ, ਪਲੰਬਰ ਨੂੰ ਬੁਲਾਇਆ, ਉਹ ਰਿਪੇਅਰ ਹੋ ਚੁੱਕੀ ਹੈ। ਸੋ ਹਰ ਇੱਕ ਚੀਜ਼ ਇੱਕ ਨਿਊਜ਼ ਨਹੀਂ ਹੈ ਜੀ। ਮਤਲਬ ਨਾ ਆਪਾਂ ਕਈ ਗੱਲਾਂ ਜਿਹੜੀਆਂ ਆਪਣੇ ਘਰ 'ਚ ਵੀ ਹੁੰਦੀਆਂ, ਰੋਜ਼ਮੱਰਾ ਦੀ ਜ਼ਿੰਦਗੀ 'ਚ ਹੁੰਦੀਆਂ। ਜੇ ਮੇਰੇ ਹਸਪਤਾਲ ਦੇ ਵਿੱਚ ਮੇਰੇ ਕੋਲ ਜੇ ਉੱਥੇ ਮਤਲਬ ਜਨਰੇਟਰ ਹੀ ਕਿੰਨੇ ਆ, ਦੇਖੋ ਪੰਦਰਾਂ ਵੀਹ ਆ, ਉਹਦੇ 'ਚ ਹੋ ਸਕਦਾ ਇੱਕ ਅੱਧਾ ਜਨਰੇਟਰ ਨੂੰ ਕਿਤੇ ਕੋਈ ਪ੍ਰੋਬਲਮ ਆ ਜਾਏ, ਇੱਕ ਅੱਧੇ 'ਚ ਕੋਈ ਬੈਟਰੀ ਦੀ ਪ੍ਰੋਬਲਮ ਆ ਜਾਏ, ਜਾਂ ਹੁਣ ਅ, ਉਹਦੇ 'ਚ ਅਲੱਗ-ਅਲੱਗ ਮਹਿਕਮੇ ਆ, ਪਬਲਿਕ ਹੈਲਥ ਦਾ ਮਹਿਕਮਾ ਹੈ, ਬਿਜਲੀ ਦਾ ਮਹਿਕਮਾ ਹੈ, ਰੋਡਸ ਬਣਾਉਣ ਵਾਲਾ ਮਹਿਕਮਾ ਹੈ, ਹੋਰਟੀਕਲਚਰ ਦਾ ਮਹਿਕਮਾ, ਅਲੱਗ-ਅਲੱਗ ਮਹਿਕਮੇ ਆ। ਮੇਰੇ ਮਹਿਕਮੇ ਤੋਂ ਸਿਵਾਏ ਵੀ ਉਹ ਕਿਤੇ ਨਾ ਕਿਤੇ ਕੋਈ ਛੋਟੀ ਮੋਟੀ ਪ੍ਰੋਬਲਮ ਸਾਨੂੰ ਘਰੇ ਵੀ ਆ ਜਾਂਦੀ ਹੈ, ਹਰ ਥਾਂ 'ਤੇ ਆ ਜਾਂਦੀ ਹੈ, ਦੁਨੀਆ ਦੇ ਗਲੋਬਲ ਲੈਵਲ 'ਤੇ ਆ ਜਾਂਦੀ ਹੈ। ਤੁਸੀਂ ਦੇਖਿਆ ਨਾ ਜੀ, ਪਿੱਛੇ ਜਿਹੇ ਇੱਕ ਵਾਰੀ ਜਦੋਂ ਸਾਰਾ ਇੰਟਰਨੈਟ ਦਾ ਸਿਸਟਮ ਫੇਲ ਹੋ ਗਿਆ, ਜਾਂ ਫਲਾਈਟਾਂ ਸਾਰਾ ਕੁਛ, ਮਤਲਬ ਟ੍ਰੇਨਾਂ ਸਾਰਾ ਕੁਛ, ਬੈਂਕਿੰਗ ਸਾਰਾ ਕੁਛ, it came to a grinding halt. ਤੁਸੀਂ ਟੈਕਨੋਲੋਜੀ 'ਤੇ ਡਿਪੈਂਡੈਂਟ ਹੋ, ਤੁਸੀਂ ਬੰਦਿਆਂ 'ਤੇ ਡਿਪੈਂਡੈਂਟ ਹੋ। ਕੋਈ ਬੰਦਾ ਗਲਤੀ ਕਰ ਦਿੰਦਾ, ਕੋਈ ਨਾਰਮਲ ਬ੍ਰੇਕਡਾਊਨ ਹੋ ਜਾਂਦਾ। So it was a routine breakdown, ਕੋਈ ਐਡੀ ਵੱਡੀ ਗੱਲ ਨਹੀਂ ਹੈ।
ਸਰ, ਕੇਂਦਰ ਸਰਕਾਰ ਵੱਲੋਂ ਲਗਾਤਾਰ ਆਮ ਆਦਮੀ ਪਾਰਟੀ ਦੇ ਆਗੂਆਂ ਉੱਪਰ ਰੇਡ ਕੀਤੀ ਜਾ ਰਹੀ ਹੈ।
ਜੀ।
ਅੱਜ ਵੀ ਸੀਬੀਆਈ ਦੀ ਰੇਡ ਹੋਈ ਹੈ ਰਕੇਸ਼ ਪਾਠਕ ਜੀ ਦਾ। ਕਿਵੇਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਦੇ ਹੀ ਲੀਡਰਾਂ ਦੇ ਹਮੇਸ਼ਾ ਜਿਹੜੀ ਕਿ ਕਦੀ ਸ਼ਰਾਬਬੰਦੀ ਦੇ ਮੁੱਦੇ ਲੈ ਕੇ, ਹੁਣ ਸੀਬੀਆਈ ਦੀ ਰੇਡ ਹੋਈ, ਕਿਵੇਂ ਦੇਖਦੇ ਹੋ?
ਨਹੀਂ ਨਹੀਂ ਮੈਂ ਤਾਂ- ਠੀਕ ਹੈ।
ਸਰ, ਇੱਕ ਉਹ ਅਮ, ਰਜਿੰਦਰਾ ਹਸਪੀਟਲ ਜਿਹੜਾ ਪਾਣੀ ਭਰਿਆ ਜੀ, ਉਹਦੇ ਬਾਰੇ ਕੀ?
ਦੇਖੋ, ਉਹਦੇ 'ਚ ਆਪਾਂ ਹਰ ਇੱਕ ਚੀਜ਼ ਨਾ ਇੱਕ ਨਿਊਜ਼ ਨਹੀਂ ਹੁੰਦੀ। ਜਿਵੇਂ ਹੁਣ ਅ, ਜਿਹੜੀਆਂ ਏ ਬੀ ਸੀ ਪਾਰਟੀਆਂ, ਇਹ ਸਿੱਧਾ ਐਕਸ 'ਤੇ ਪਹੁੰਚ ਜਾਂਦੀਆਂ ਇਹ ਜੀ। ਮਤਲਬ ਨਾ ਜੇ ਹੁਣ ਤੁਹਾਡੇ ਘਰ 'ਚ ਵੀ ਏ ਸੀ ਲੱਗਿਆ, ਤੁਸੀਂ ਉਹਦੀ ਰਿਪੇਅਰ ਕਰਾਉਂਦੇ ਹੋ, ਉਹਦੀ ਸਰਵਿਸ ਕਰਦੇ ਹੋ, ਥੋੜ੍ਹੀ ਜਿਹੀ ਲਾਈਟ ਬੰਦ ਕਰਦੇ ਹੋ ਨਾ ਜੀ, ਉਹ ਸਾਨੂੰ ਹਸਪਤਾਲ 'ਚ ਵੀ ਕਰਨਾ ਪਊਗਾ ਜੀ। ਤੁਹਾਡੇ ਘਰੇ ਵੀ ਕਿਸੇ ਵੇਲੇ ਪਾਣੀ ਦੀ ਟੂਟੀ ਖਰਾਬ ਹੋ ਜਾਂਦੀ ਹੈ, ਫ੍ਰੀ ਹੋ ਜਾਂਦੀ ਹੈ, ਉੱਥੇ ਵੀ ਇੱਕ ਟੂਟੀ ਫ੍ਰੀ ਹੋ ਗਈ। ਹੁਣ ਇਹ ਮਤਲਬ ਆਪਾਂ ਨੂੰ ਜਿਹੜਾ ਜਦੋਂ ਆਪਾਂ ਉੱਥੇ ਨਾ ਜਿਹੜਾ ਸਟਾਫ ਨੇ ਇਮੀਡੀਏਟਲੀ ਰਿਸਪੌਂਡ ਕੀਤਾ, ਪਲੰਬਰ ਨੂੰ ਬੁਲਾਇਆ, ਉਹ ਰਿਪੇਅਰ ਹੋ ਚੁੱਕੀ ਹੈ। ਸੋ ਹਰ ਇੱਕ ਚੀਜ਼ ਇੱਕ ਨਿਊਜ਼ ਨਹੀਂ ਹੈ ਜੀ। ਮਤਲਬ ਨਾ ਆਪਾਂ ਕਈ ਗੱਲਾਂ ਜਿਹੜੀਆਂ ਆਪਣੇ ਘਰ 'ਚ ਵੀ ਹੁੰਦੀਆਂ, ਰੋਜ਼ਮੱਰਾ ਦੀ ਜ਼ਿੰਦਗੀ 'ਚ ਹੁੰਦੀਆਂ। ਜੇ ਮੇਰੇ ਹਸਪਤਾਲ ਦੇ ਵਿੱਚ ਮੇਰੇ ਕੋਲ ਜੇ ਉੱਥੇ ਮਤਲਬ ਜਨਰੇਟਰ ਹੀ ਕਿੰਨੇ ਆ, ਦੇਖੋ ਪੰਦਰਾਂ ਵੀਹ ਆ, ਉਹਦੇ 'ਚ ਹੋ ਸਕਦਾ ਇੱਕ ਅੱਧਾ ਜਨਰੇਟਰ ਨੂੰ ਕਿਤੇ ਕੋਈ ਪ੍ਰੋਬਲਮ ਆ ਜਾਏ, ਇੱਕ ਅੱਧੇ 'ਚ ਕੋਈ ਬੈਟਰੀ ਦੀ ਪ੍ਰੋਬਲਮ ਆ ਜਾਏ, ਜਾਂ ਹੁਣ ਅ, ਉਹਦੇ 'ਚ ਅਲੱਗ-ਅਲੱਗ ਮਹਿਕਮੇ ਆ, ਪਬਲਿਕ ਹੈਲਥ ਦਾ ਮਹਿਕਮਾ ਹੈ, ਬਿਜਲੀ ਦਾ ਮਹਿਕਮਾ ਹੈ, ਰੋਡਸ ਬਣਾਉਣ ਵਾਲਾ ਮਹਿਕਮਾ ਹੈ, ਹੋਰਟੀਕਲਚਰ ਦਾ ਮਹਿਕਮਾ, ਅਲੱਗ-ਅਲੱਗ ਮਹਿਕਮੇ ਆ। ਮੇਰੇ ਮਹਿਕਮੇ ਤੋਂ ਸਿਵਾਏ ਵੀ ਉਹ ਕਿਤੇ ਨਾ ਕਿਤੇ ਕੋਈ ਛੋਟੀ ਮੋਟੀ ਪ੍ਰੋਬਲਮ ਸਾਨੂੰ ਘਰੇ ਵੀ ਆ ਜਾਂਦੀ ਹੈ, ਹਰ ਥਾਂ 'ਤੇ ਆ ਜਾਂਦੀ ਹੈ, ਦੁਨੀਆ ਦੇ ਗਲੋਬਲ ਲੈਵਲ 'ਤੇ ਆ ਜਾਂਦੀ ਹੈ। ਤੁਸੀਂ ਦੇਖਿਆ ਨਾ ਜੀ, ਪਿੱਛੇ ਜਿਹੇ ਇੱਕ ਵਾਰੀ ਜਦੋਂ ਸਾਰਾ ਇੰਟਰਨੈਟ ਦਾ ਸਿਸਟਮ ਫੇਲ ਹੋ ਗਿਆ, ਜਾਂ ਫਲਾਈਟਾਂ ਸਾਰਾ ਕੁਛ, ਮਤਲਬ ਟ੍ਰੇਨਾਂ ਸਾਰਾ ਕੁਛ, ਬੈਂਕਿੰਗ ਸਾਰਾ ਕੁਛ, it came to a grinding halt. ਤੁਸੀਂ ਟੈਕਨੋਲੋਜੀ 'ਤੇ ਡਿਪੈਂਡੈਂਟ ਹੋ, ਤੁਸੀਂ ਬੰਦਿਆਂ 'ਤੇ ਡਿਪੈਂਡੈਂਟ ਹੋ। ਕੋਈ ਬੰਦਾ ਗਲਤੀ ਕਰ ਦਿੰਦਾ, ਕੋਈ ਨਾਰਮਲ ਬ੍ਰੇਕਡਾਊਨ ਹੋ ਜਾਂਦਾ। So it was a routine breakdown, ਕੋਈ ਐਡੀ ਵੱਡੀ ਗੱਲ ਨਹੀਂ ਹੈ।
ਸਰ, ਕੇਂਦਰ ਸਰਕਾਰ ਵੱਲੋਂ ਲਗਾਤਾਰ ਆਮ ਆਦਮੀ ਪਾਰਟੀ ਦੇ ਆਗੂਆਂ ਉੱਪਰ ਰੇਡ ਕੀਤੀ ਜਾ ਰਹੀ ਹੈ।
ਜੀ।
ਅੱਜ ਵੀ ਸੀਬੀਆਈ ਦੀ ਰੇਡ ਹੋਈ ਹੈ ਰਕੇਸ਼ ਪਾਠਕ ਜੀ ਦਾ। ਕਿਵੇਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਦੇ ਹੀ ਲੀਡਰਾਂ ਦੇ ਹਮੇਸ਼ਾ ਜਿਹੜੀ ਕਿ ਕਦੀ ਸ਼ਰਾਬਬੰਦੀ ਦੇ ਮੁੱਦੇ ਲੈ ਕੇ, ਹੁਣ ਸੀਬੀਆਈ ਦੀ ਰੇਡ ਹੋਈ, ਕਿਵੇਂ ਦੇਖਦੇ ਹੋ?
ਨਹੀਂ ਨਹੀਂ ਮੈਂ ਤਾਂ-